ਹਾਂਜੀ, ਕਿੱਦਾਂ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਮੈਂ ਕਹਿੰਦਾ ਘਰ ਪਰ ਤੁਹਾਡੇ ਠੀਕ ਹੋਣਗੇ, ਜਾਨਵਰ ਵਗੈਰਾ ਵੀ ਸੈੱਟ ਵੈਟ ਹੋਣਗੇ ਜੀ। ਤੇ ਆ ਗਏ ਸੀਗੇ ਉੱਤੇ ਇੱਕ ਹੋਰ ਨਾ ਵਲੌਗ ਲੈ ਕੇ ਚੋਬਰੋ। ਤੇ ਖੋਲਦੇ ਆ ਖੁੱਡਾ ਤੇ ਵੈਸੇ ਲੱਗਦਾ ਆਪਣੀ ਕਬੂਤਰੀ ਨੂੰ ਪਤਾ ਹੈ ਮੈਂ ਉੱਤੇ ਆਇਆ ਹੈਗਾ, ਤਾਂਹੀਓ ਬਾਰੀ 'ਚ ਬਹਿ ਜਾਂਦੀ ਹੈ ਰੋਜ਼ ਜਦੋਂ ਮੈਂ ਉੱਤੇ ਚੜ੍ਹਦਾ ਹੈਗਾ। ਠੀਕ ਹੈ, ਇਹਨੂੰ ਪਤਾ ਲੱਗ ਜਾਂਦਾ ਕਿ ਆ ਗਿਆ ਦਾਣੇ ਪਾਉਣ ਸਾਨੂੰ। ਦਾਣਾ ਪਾਣੀ ਪਾਉਂਦੇ ਆ ਤੇ ਨਾਲੇ ਬੱਚੇ ਸ਼ਾਮ ਨੂੰ ਦੇਖਦੇ ਆ, ਹੁਣ ਤਾਂ ਨਹੀਂ, ਸ਼ਾਮ ਨੂੰ ਬਿਠਾਵਾਂਗੇ ਛਤਰੀ ਤੇ ਬੱਚੇ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਜਾਨਵਰ ਆਪਣੇ ਸੈੱਟ ਝਾੜੇ ਜਿਹੇ ਪੈ ਰਹੇ ਆ। ਲੈ ਬੱਚੇ ਦੇਖੋ ਯਾਰ, ਐ ਭੱਜੇ ਫਿਰਦੇ ਆ, ਆਪਾਂ ਵੀ ਨਹੀਂ ਕੋਕਿਆ। ਆਹ ਵੇਖੋ, ਇੱਕ ਆ ਬੈਠਾ, ਇਹ ਵੱਡਾ, ਇਹ ਛੋਟਾ, ਇਹ ਉਸ ਤੋਂ ਛੋਟਾ, ਉਹ ਪਰਲੇ ਬੰਨੇ। ਠੀਕ ਹੈ, ਠੀਕ ਹੈ। ਆਪਣੇ ਜਾਨਵਰ ਤੇ ਮਾੜੀ ਮੋਟੀ ਪਤਾ ਨਹੀਂ ਮਾਰਦੇ ਹੋਣੇ ਡਾਰੀ ਕਿ ਨਹੀਂ ਮਾਰਦੇ ਹਲੇ ਤਾਂ ਕਿੱਥੇ, ਪਰ ਐ ਛਤਰੀ ਦੇ ਨਾਲ ਲਾ ਲਾ ਨਾ ਜਦੋਂ ਹੱਥ ਉੱਤੇ ਬਹਾ ਕੇ ਬੱਚਾ ਐ ਛਾਲਾਂ ਮਾਰਦੇ ਆ ਛਤਰੀ ਤੇ, ਪਰ ਇਹਨਾਂ ਨੂੰ ਪਤਾ ਲੱਗ ਗਿਆ ਛਤਰੀ ਸਾਡੀ ਇਹ ਆ। ਠੀਕ ਹੈ, ਤੇ ਬਾਕੀ ਚੋਬਰੋ ਦਾਣਾ ਪਾਣੀ ਪਾਉਂਦੇ ਆ। ਪਾਣੀ ਵੀ ਖਰਾਬ ਆ ਕਿ ਸੈੱਟ ਆ? ਖਰਾਬ ਹੀ ਆ, ਪਾ ਦਿੰਨੇ ਆ। ਆਹ ਤਾਂ ਠੀਕ ਹੈ, ਉਹ ਸਹੀ ਹੈ। ਸ਼ਾਮ ਨੂੰ ਸਾਫ ਸਫਾਈ ਵੀ ਕਰਾਂਗੇ ਚੋਬਰੋ। ਠੀਕ ਹੈ, ਮੈਂ ਕਰੀ ਚਲੋ ਖੁੱਡਾ ਰਹਿਣ ਦੇ ਖੁੱਲਾ ਤੇ ਦਾਣਾ ਪਾਣੀ ਪਾਉਂਦੇ ਆ। ਠੀਕ ਹੈ ਜੀ, ਕਰ ਲਾਂ ਮੈਂ ਟਰੇ ਤਿਆਰ ਆ ਪਈ ਹੈ, ਸਾਫ ਹੀ ਹੈ। ਠੀਕ ਹੈ ਜੀ ਜੀ ਕਰ ਲਈ ਚੋਬਰੋ ਤਿਆਰ ਟਰੇ। ਕੱਲੇ ਦਾਣੇ ਪਏ ਆ, ਸਰੋਂ ਖਤਮ ਹੋ ਗਈ, ਸਰੋਂ ਲੈ ਕੇ ਆਉਂਦੇ ਆਪਾਂ। ਠੀਕ ਹੈ, ਦਾਣਾ ਪਾ ਤੇ ਦੇਖ ਲਓ ਸੈੱਟ ਆ ਜੀ। ਤੇ ਉਹ ਬੱਚਾ ਵੀ ਥੱਲੇ ਲਾ ਦਈਏ ਤੇ ਆ ਵੀ ਇੱਧਰ ਨੂੰ ਹੋ ਗਿਆ ਆਊਗਾ। ਬਾਕੀ ਆ ਜਿਹੜਾ ਬੱਚਾ ਵੀ ਥੱਲੇ ਤਾਰ ਦਈਏ, ਵੇਖੀ ਆਪੇ ਦਾਣੇ ਖਾਣ ਲੱਗੂਗਾ। ਮੈਂ ਇੱਕ ਵਾਰੀ ਇੱਥੇ ਹੀ ਖੜਾ, ਖਾ ਲੈਣ ਦੋ ਦਾਣੇ। ਕੀ ਸੈੱਟ ਜੀ ਸਾਰਾ ਕੁ ਕੀ ਕਹਿ ਸਕੀਏ ਆਪਾਂ ਤੇ ਕੁਛ ਨਹੀਂ ਕਹਿ ਸਕਦੇ। ਠੀਕ ਹੈ, ਜਿੰਨਾ ਦਿੱਤਾ ਮਾਲਕ ਨੇ ਸਿਫਤ ਸਵਾਏ, ਸੁਣਿਆ ਹੀ ਹੋਣਾ ਗਾਣਾ। ਤੇ ਬਾਕੀ ਛਤਰੀ ਆਪਣੀ ਲੱਗੀ ਐ, ਝਾਲਰ ਉੱਤੇ ਚੜ ਗਈ ਇੱਕ। ਲੈ ਵੇਖੀ ਲੜਦੇ ਵਾਲੇ ਐ, ਮਿੱਠੇ ਹੋ ਜਾਂਦੇ ਆ। ਦੇਖੋ ਚੋਬਰੋ, ਠੀਕ ਹੈ, ਪਰ ਅੱਜ ਨਹੀਂ ਕਿਸੇ ਨੇ ਡਾਏ ਸੈੱਟ ਹੀ। ਵੈਸੇ ਤੱਕ ਤਾਂ ਮੈਂ ਜਦੋਂ ਸਕੂ ਅੱਜ ਮੈਂ ਛੁੱਟੀ ਮਾਰੀ ਐ, ਛੁੱਟੀ ਮਾਰੀ ਏ ਤੇ ਬਾਕੀ ਯਾਰ ਜੀ ਜਾ ਕੀਤਾ ਸੀਗਾ, ਮੈਂ ਕਿਹਾ ਅੱਜ ਮਾਰਨੀ ਆ, ਕਾਫੀ ਦਿਨ ਹੋ ਗਏ ਸੀਗੇ ਸਕੂਲ ਜਾਂਦਿਆਂ ਨੂੰ, ਇੱਕ ਛੁੱਟੀ ਤੇ ਚਲੋ ਬਣਦੀ ਆ। ਬਾਕੀ ਜਾਨਵਰ ਆਪਣੇ ਸੈੱਟ ਆ, ਕਿਸੇ ਨੇ ਡਾਏ ਵਾਏ ਨਹੀਂ ਗੇ। ਠੀਕ ਹੈ ਜੀ, ਉਹ ਕਬੂਤਰੀ ਵੀ ਆ ਗਈ ਹੈ। ਉਹ ਬੱਚਾ ਜੀ, ਬੱਚਾ ਚੋਬਰੂ ਬੱਚਾ ਵੀ ਇਹ ਮੂੰਹ ਮਾਰਦਾ, ਆਪਾਂ ਵੀ ਨਹੀਂ।
ਲੈ ਵੀ ਚੋਬਰੋ, ਜਾਨਵਰ ਆ ਗਏ, ਬੱਚਾ ਦਿਖਾ ਦਈਏ ਤੁਹਾਨੂੰ। ਉਹ ਪਰਲੇ ਬੰਨੇ ਲੱਗਾ, ਠੀਕ ਹੈ। ਦੇਖੋ ਹੌਲੀ ਹੌਲੀ ਸਾਰੇ ਆ ਜੂਗੇ, ਐਡੀ ਕੋਈ ਗੱਲ ਨਹੀਂ ਗੀ। ਆਪੇ ਵਧੀਆ ਦਾਣਾ ਪਾਣੀ ਖਾਣ, ਸਾਨੂੰ ਕੋਈ ਐਡੀ ਕੋਈ ਗੱਲ ਹੀ ਨਹੀਂ, ਪ੍ਰੋਬਲਮ ਨਹੀਂ ਗੀ ਆਪਾਂ ਨੂੰ। ਬਾਕੀ ਆਪਾਂ ਨਾ ਇਹ ਹੈਗਾ ਉੱਤੇ ਵਾਲਿਆਂ ਦਾ ਬੱਚਾ, ਉਹ ਆ ਮੂੰਹ ਮਾਰਤਾ ਸੀ ਜਿਹੜਾ, ਠੀਕ ਹੈ। ਸ਼ਰਟ ਆ ਜੀ, ਓਕੇ ਰਿਪੋਰਟ ਹੈ। ਤੇ ਸ਼ਾਮ ਨੂੰ ਵੇਖਦੇ ਆ ਜੀ, ਛਾਤਰੀ 'ਤੇ ਬਿਠਾਵਾਂਗੇ ਚੋਬਰੋ ਬੱਚੇ ਵੀ, ਠੀਕ ਹੈ। ਤੇ ਪਿੰਡ 'ਚ ਕੋਈ ਕਬੂਤਰ ਨਹੀਂਗਾ, ਠੀਕ ਹੈ ਜੀ। ਆਹ ਘੁੱਗੀ ਬੈਠੇ ਆ ਜੀ ਕੋਠੀ ਤੇ। ਤੇ ਹੈਪੀ ਦੇ ਘਰ ਕੋਲ ਵੇਖੀਏ, ਉਹ ਨਹੀਂ ਪਰ ਹਜੇ ਕਿੱਥੇ ਉਹਨੇ ਡਾਏ। ਦੇਖ ਲਓ ਜੀ ਕਿੱਥੇ ਆ ਉਹਦਾ ਖੁੱਡਾ। ਹੈਪੀ ਦਾ ਖੁੱਡਾ ਹੈਗਾ ਔਰ ਆ, ਠੀਕ ਹੈ ਜੀ। ਤੇ ਬਾਕੀ ਚੋਬਰੋ ਕਾ ਮਿਲਦੇ ਆ ਆਪਾਂ, ਅਪਡੇਟ ਦੁਪਹਿਰੇ ਦੇ ਦਾਂਗੇ। ਕਰੀ ਕਰੀਏ ਖੁੱਡਾ ਬੰਦ, ਫਿਰ ਇੰਨੇ ਜੀ ਕੀ ਕਰਨਾ, ਠੀਕ ਹੈ ਜੀ। ਓਕੇ ਜੀ, ਇੱਕ ਵਾਰੀ ਮੈਂ ਕੰਮ ਕਰ ਲਾਂ, ਜਿਹੜੇ ਕੰਮ ਕਾਰ ਰਹਿੰਦੇ ਥੋੜ੍ਹੇ ਮੋਟੇ ਉਹ ਕਰ ਲਈਏ, ਫਿਰ ਆਪਾਂ ਆਉਂਦੇ ਹਾਂ ਜੀ ਉੱਤੇ। ਤੇ ਇੱਕ ਵਾਰੀ ਦਾਣਾ ਪਾਣੀ ਛਕਦੇ ਆ, ਫਿਰ ਆਪਾਂ ਫਿਰ ਇੱਥੇ ਹੀ ਆ ਜੀ, ਫਿਰ ਆਉਂਦੇ ਹਾਂ ਉੱਪਰ। ਇੱਕ ਵਾਰੀ ਤਾਂ ਇੱਥੇ ਹੀ ਆ, ਠੀਕ ਹੈ ਜੀ। ਓਕੇ ਜੀ, ਮਿਲਦੇ ਹਾਂ ਦੁਪਹਿਰੇ ਜਾਂ ਸ਼ਾਮ ਨੂੰ। ਓਕੇ ਜੀ, ਦੇ ਦਾਂਗੇ ਅਪਡੇਟ ਤੁਹਾਨੂੰ ਜੀ। ਕਿੱਦਾਂ ਜੀ, ਦੁਪਹਿਰ ਦਾ ਟਾਈਮ ਹੋ ਗਿਆ ਚੋਬਰੋ, ਆ ਗਏ ਉੱਤੇ। ਤੇ ਜਾਨਵਰ ਦੇਖ ਲਓ ਆਪਣੇ ਸੈੱਟ ਸਾਰੇ ਬੱਚੇ ਬੈਠੇ ਆ। ਤੇ ਕਰਦੇ ਆ ਇਹਨਾਂ ਨੂੰ ਵੀ ਹੀਲਾ ਹੁਲਾ, ਠੀਕ ਹੈ ਕੋਈ। ਤੇ ਆ ਚੱਕ ਲਈਏ, ਦੇਖੀਏ ਕੀ ਹੋਇਆ ਸ਼ਰਟਾ। ਇਹ ਤੜਕੇ ਵਾਏ ਸੀਗੇ ਆਪਾਂ ਛਾਤਰੀ ਤੇ ਸ਼ਰਟ ਜੀ, ਓਕੇ ਰਿਪੋਰਟ ਹੈ ਬੱਚੇ। ਤੇ ਆ ਕੀ ਲੱਗ ਗਿਆ, ਠੀਕ ਹੈ ਜੀ, ਓਕੇ ਰਿਪੋਰਟ ਹੈ। ਲੈ ਵੀ ਚੜ ਗਿਆ ਹੁਣ ਤੇ ਲੱਤ ਵੀ ਇਹਦੀ ਸਹੀ ਹੋ ਗਈ, ਇਹ ਵੀ ਸੈੱਟ ਹੋ ਗਿਆ ਆਪਣਾ ਬੱਚਾ ਆ। ਮਾਰਦਾ ਹੈ ਜੀ ਡਾਰੀਆਂ, ਲੈ ਦੇਖਿਆ ਪੂਲਾ ਐਨ ਜਮਾਂ ਕਹੋ ਬੈਠਾ, ਠੀਕ ਹੈ ਜੀ। ਜਾਨਵਰ ਸੈੱਟ ਆਪਣੇ, ਓਕੇ ਰਿਪੋਰਟ ਹੈ। ਪਾਣੀ ਪੂਣੀ ਝਾੜੇ ਬਾਹਲੇ ਪੈ ਰਹੇ ਆ ਯਾਰ ਕਬੂਤਰ, ਕੀ ਕਰੀਏ ਇਲਾਜ। ਚਲੋ ਹੋ ਜੂਗੇ ਸੈੱਟ, ਓਕੇ ਆਪੇ ਰਿਪੋਰਟ। ਤੇ ਆਹ ਜਿਹੜਾ ਕਿ ਬਣਾਇਆ ਗਾ ਆਪਾਂ ਕੀ ਯਾਰ, ਦੇਖਦੇ ਆ। ਮੈਂ ਨਾ ਜੋੜਾ ਲਿਆਉਣ ਦੀ ਸੋਚਦਾ ਪਿਆ, ਜਾਂ ਫਿਰ ਇੱਥੇ ਇਹਨਾਂ ਦਾ ਇਹਨਾਂ ਦੇ ਧਰਾ ਦਈਏ ਆਂਡੇ। ਤੇ ਇੱਕ ਵਾਰੀ ਮਿੱਟੀ ਮੁੱਟੀ ਦੇਖਦੇ ਆ, ਮਿੱਟੀ ਪਾ ਦਾਂਗੇ ਤੇ ਜਾਂ ਫਿਰ ਇੱਥੇ ਕੋਈ ਡੱਕੇ ਡੁੱਕੇ ਸੁੱਟ ਦਾਂਗੇ, ਆਪੇ ਕਰ ਲੂਗੇ ਫਿੱਟ, ਠੀਕ ਹੈ ਜੀ। ਓਕੇ ਰਿਪੋਰਟ ਹੈ। ਤੇ ਚੋਬਰੋ ਜਾਨਵਰ ਆਪਣੇ ਬੈਠੇ ਹੈ, ਠੀਕ ਹੈ ਜੀ। ਤੇ ਓਕੇ ਰਿਪੋਰਟ ਹੈ ਜੀ, ਚੱਲਦੇ ਹਾਂ ਥੱਲੇ, ਸ਼ਾਮ ਨੂੰ ਮਿਲਦੇ ਹਾਂ ਜੀ। ਓਕੇ ਠੀਕ ਹੈ ਜੀ, ਠੀਕ ਹੈ ਜੀ, ਸ਼ਾਮ ਨੂੰ ਮਿਲਦੇ ਹਾਂ।
ਜੀ ਕਿੱਦਾਂ ਜੇ ਆ ਗਏ ਸੀ ਕਿ ਚੋਬਰ ਉੱਤੇ, ਤੇ ਮੌਸਮ ਹੋ ਗਿਆ ਸੀ ਠੰਡਾ, ਤੇ ਕੀ ਕਰੀਏ ਹੁਣ, ਬੱਚੇ ਬਿਠਾ ਲਈਏ। ਹਾਂ, ਕਿਉਂਕਿ ਮੌਸਮ ਹੈਗਾ ਠੰਡਾ ਤੇ ਉੱਤੇ ਹੀ ਹੈਗੇ ਆ, ਖੁੱਡਾ ਖੋਲ੍ਹ ਰਹੇ ਆ। ਲਓ ਜੀ, ਖੋਲ ਲਿਆ ਖੁੱਡਾ ਤੇ ਐਂ ਕਰ ਲਈਏ ਕੈਮਰਾ। ਆ ਬੈਠੇ ਆ ਆਪਣੇ ਬੱਚੇ। ਆ ਇੱਥੇ ਘਾਹ ਜਿਹਾ ਪਾਤਾ ਥੋੜਾ ਜਿਹਾ ਮੈਂ, ਤੇ ਬਾਕੀ ਚੋਬਰੋ ਆ ਇੱਥੇ ਸੁੱਟਦੇ ਆ, ਆਪੇ ਲਾ ਲੂਗੇ। ਜਿੱਥੋਂ ਮੈਨੂੰ ਲੱਗਦਾ ਕਿ ਆਂਡੇ ਧਰਨ ਨੂੰ ਧਰੂਗੀ ਇਹ। ਬੱਚੇ ਲੈ ਚੱਲੇ ਆਪਾਂ ਕੱਢ ਕੇ। ਚਲੋ ਵੀ ਪੁੱਤ ਏ, ਦੇਖੋ ਯਾਰ ਬੱਚੇ ਸੈੱਟ ਹੋ ਗਏ, ਓਕੇ ਰਿਪੋਰਟ ਹੋ ਗਏ, ਠੀਕ ਹੈ। ਤੇ ਬਾਕੀ ਬਿਠਾ ਦਈਏ ਜੀ ਆਪਾਂ ਛਾਤਰੀ ਤੇ। ਇੱਕ ਮਿੰਟ, ਇਹ ਇੱਥੇ ਬਹਿ ਤੂੰ ਦੋ ਮਿੰਟ ਓਏ, ਮੈਂ ਤੁਹਾਨੂੰ ਦੂਜਾ ਬੱਚਾ ਛਤਰੀ ਤੇ ਪਾ ਕੇ ਤੇ ਫਿਰ ਤੁਹਾਨੂੰ ਟੈਸਟ ਕਰਾਉਣਾ ਕੀ ਰਿਜ਼ਲਟ ਆਇਆਗਾ ਹਜੇ ਤੱਕ, ਜਿਹੜੇ ਆਪਾਂ ਤਿੰਨ ਚਾਰ ਦਿਨ ਹੋ ਗਏ ਬਹਾਉਂਦੇ ਨੂੰ। ਇੱਕ ਵਾਰੀ ਵੀਡੀਓ ਮੈਂ ਬੰਦ ਕਰਦਾ, ਦੋਵੇਂ ਬੱਚੇ ਲੈ ਚੱਲਾਂ। ਬੱਚਾ ਇੱਕ ਹੀ ਆਇਆ ਸੀਗਾ ਹੱਥ 'ਚ, ਆ ਬਿਠਾ ਦਈਏ ਛਤਰੀ ਤੇ, ਫਿਰ ਦੇਖਿਓ ਕੀ ਕਮਾਲ। ਚੱਲ ਓਏ, ਲਓ ਜੀ, ਆ ਬਿਠਾਤਾ। ਹੁਣ ਇਹਦਾ ਕਮਾਲ ਦੇਖ ਪੁੱਤ ਓਏ। ਇਹ ਆ ਦੇਖਿਓ, ਇਹ ਆ ਜੀ ਮਾਰਦਾ ਕਿਉਂਕਿ ਹਜੇ ਛੋਟਾ, ਆਪਾਂ ਨੇੜਿਓਂ ਹੀ ਕਰਦੇ ਆ। ਬਾਕੀ ਬੈਠੇ ਆਪਣੇ ਦੋ ਜਾਨਵਰ ਛੋਟੇ, ਓਕੇ ਬੇਬੀ ਪੀਜਨ। ਤੇ ਇੱਕ ਹੋਰ ਬਾਦੀਆਂ ਆ ਜਿਹੜਾ ਜੀ, ਲੈ ਵੀ ਚੁੱਪ, ਦਾਣੇ ਹਲੇ ਨਹੀਂ ਪਾਉਣੇ, ਇਹ ਵੀ ਬਈ ਸੈੱਟ ਹੋ ਗਏ ਆਪਣੇ ਬੱਚੇ। ਤੇ ਤੇ ਇੱਕ ਕੁਰਸੀ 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 ਤੇ ਚੜ੍ਹ ਕੇ ਲੈ ਦੇਖਿਆ, ਇਹ ਵੀ ਮਾੜਾ ਜਿਹਾ ਹੋ ਗਿਆ, ਠੀਕ ਹੈ। ਬਾਕੀ ਸੈੱਟ ਹੋ ਗਏ ਆਪਣੇ ਜਾਨਵਰ। ਫਿਰ ਛਾਤਰੀ ਲਾਈ ਹੈ ਜੀ ਉੱਚੀ, ਥੰਬਨੇਲ ਦੇ ਲਈ ਵੀ ਫੋਟੋ ਜੀ ਖਿੱਚ ਲਈ ਹੈ, ਠੀਕ ਹੈ ਜੀ। ਤੇ ਜਾਨਵਰ ਆ ਗਏ ਸੀਗੇ ਆਪਣੇ ਇੱਧਰ, ਤੇ ਚੋਬਰੋ ਯਾਰ ਘਰੋਂ ਵੇਖਦੇ ਹਾਂ, ਅੱਜ ਲੈ ਕੇ ਆਵਾਂਗੇ, ਫਿਰ ਕੱਲ੍ਹ ਨੂੰ ਪਾਵਾਂਗੇ। ਅੱਜ ਫਿਰ ਗਏ ਤੇ ਸ਼ਾਮ ਨੂੰ ਹੀ ਲੈ ਕੇ ਆਵਾਂਗੇ, ਹੁਣ ਤੇ ਕਰੀ ਨਹੀਂ, ਠੀਕ ਹੈ। ਥੋੜ੍ਹੀ ਮੋਟੀ ਵੇਖਦੇ ਹਾਂ ਜੀ, ਕਰਦੇ ਸੈਟਿੰਗ ਵੈਟਿੰਗ। ਬੱਚੇ ਆਪਣੇ ਬੈਠੇ ਆ, ਕਬੂਤਰ ਉਹ ਬੈਠੇ ਅੰਦਰ। ਆਏ ਪੁੱਤ, ਆਇਓ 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 ਆਇਓ। ਹਾਂ ਜੀ, ਇੱਕ ਆਪਾਂ ਲਾਇਆ ਆ ਜਿਹੜਾ ਜੁਗਾੜ, ਠੀਕ ਹੈ ਜੀ।
ਜੀ। ਤੇ ਮੇਰਾ ਇਰਾਦਾ ਸੀਗਾ ਆਪਾਂ ਵੱਡਾ ਕਬੂਤਰ ਵੀ ਪਾ ਦਈਏ ਫਿਰ ਨਾ, ਕਿ ਆ ਚੱਕ ਲਈਏ ਗੁਲਾਬੀ ਟੌਰੀ ਵਾਲਾ ਆਏ ਉੱਤੇ ਆ ਬਾਣ ਲੱਗੇ ਆ ਜੀ ਆਪਾਂ ਆਪਣਾ ਪੁਰਾਣਾ, ਜਿੱਥੋਂ ਆਪਣੀ ਕਬੂਤਰਬਾਜ਼ੀ ਸਟਾਰਟ ਹੋਈ ਸੀਗੀ। ਤੇ ਚੱਲ ਵੀ ਚੋਪਰਾ ਬਹਿ ਗਿਆ ਜੀ, ਓਕੇ ਰਿਪੋਰਟ ਹੋ ਗਿਆ, ਬਹਿ ਗਿਆ। ਤੇ ਇਹਦੀ ਕਬੂਤਰੀ ਵੀ ਪਾ ਦਈਏ। ਤੇ ਆ ਦੋਵੇਂ ਤਾਂ ਬਹੁਤ ਮਸਤ ਹੋ ਗਏ ਵੇ। ਆ ਜੋੜਾ ਮਸਤ ਹੋ ਗਿਆ ਜੀ। ਆਂਡੇ ਫੇਰ ਧਰੂਗੇ। ਧਰ ਲੋ, ਧਰ ਲੋ, ਬਹਿ ਜਾ, ਬਹਿ ਇੱਥੇ। ਬਾਤੀ ਜੀ ਆ ਚੱਕ ਲਈ ਆਪਣੀ ਪਹਿਲਾ ਜੋੜਾ ਹੀ ਆ, ਠੀਕ ਹੈ, ਪਤਾ ਹੀ ਆ ਤੁਹਾਨੂੰ। ਲੈ ਵੀ ਉਹ ਥੋੜੀ ਸਾਈਡ ਤੋਂ ਜੀ ਟੱਪ ਗਈ, ਛਤਰੀ ਦੇ ਨਾਲੋਂ ਹੀ ਟੱਪ ਗਈ ਕਬੂਤਰੀ, ਇਸ ਕਰਕੇ ਆਪਾਂ ਦੁਬਾਰਾ ਭੱਜ ਗਈ ਸੀਗੀ। ਲੈ ਵੀ ਹੁਣ ਨਹੀਂ, ਵੇਖੋ ਯਾਰ ਕਿੱਡੇ ਵਧੀਆ। ਲੈ ਵੀ ਬਹਿ ਗਈ ਚੋਬਰੋ। ਬਾਤ ਇਹ ਹੈ ਤੇ ਇੱਕ ਫੋਟੋ ਜੀ ਕਰ ਲਈਏ। ਠੀਕ ਹੈ ਜੀ, ਹੋ ਗਈ ਓਕੇ ਰਿਪੋਰਟ। ਥੰਬਨੇਲ ਦੇ ਲਈ ਵੀ ਖਿੱਚ ਲਈ ਆਪਾਂ, ਪਰ ਉਹ ਨਹੀਂ ਲਾਉਂਦੇ ਜਿਹੜੇ ਬੱਚਿਆਂ ਲਈ, ਆਹ ਲਾਵਾਂਗੇ। ਤੇ ਆਹ ਜੋੜੀ ਯਾਰ ਦੁਬਾਰਾ ਤੋਂ ਆਂਡੇ ਧਰੂਗੀ, ਠੀਕ ਹੈ। ਤੇ ਇੱਕ ਬਣਾਇਆ ਆਪਾਂ ਆਹ ਜੁਗਾੜ, ਜਿਹੜਾ ਕਿ ਦੇਖੋ ਸੈੱਟ ਹੀ ਆ। ਬਾਕੀ ਆਪਾਂ ਕੁਝ ਨਹੀਂ ਕਹਿੰਦੇ, ਨਾ ਕਬੂਤਰੀ ਛੇੜਦੇ, ਕਿਉਂਕਿ ਧਰਨੇ ਇੰਨੇ ਆਂਡੇ। ਤੇ ਮੇਰਾ ਇਰਾਦਾ ਨਾ ਐਤਕੀ ਕੋਈ ਮਿੱਟੀ ਨਾਲ ਘਾਹ ਲਾ ਦਈਏ, ਬਿਨਾਂ ਆਹ ਚੱਕਦੇ ਫਿਰ ਹਨਾ ਬਾਹਲਾ ਹੋ ਜਾਂਦਾ, ਪਰ ਡਰ ਜਾ ਬਣਿਆ ਰਹਿੰਦਾ ਗਾ, ਨਾਲੇ ਦਾਣਾ ਪਾਣੀ ਵੀ ਨਹੀਂ ਛਕਦੇ ਵਧੀਆ। ਇਸ ਕਰਕੇ ਆਪਾਂ ਚੱਕ ਦਾਂਗੇ ਛਿੱਕੂ ਆ ਕਰੇਟੀ ਜੀ, ਠੀਕ ਹੈ ਜੀ। ਤੇ ਆਹ ਟਰੇ ਪਈ ਆ, ਸਾਫ ਹੀ ਆ, ਪਾ ਦਾਂਗੇ ਦਾਣੇ। ਹਲੇ ਟਾਈਮ ਨਹੀਂ ਹੋਇਆਗਾ, ਟਾਈਮ ਹੋਊਗਾ ਤੇ ਦਾਣੇ ਪਾ ਦਾਂਗੇ। ਤੜਕੇ ਇਹਨਾਂ ਨੇ ਖਾਧੇ ਨਹੀਂ ਸੀਗੇ ਤੇ ਇਹਦੇ ਵਿੱਚ ਪਾਤੇ ਮੈਂ ਥੋੜ੍ਹੇ, ਜਿੰਨੇ ਕੁ ਖਾ ਲਏ ਖਾ ਲਏ, ਤੇ ਆਹ ਇੰਨੇ ਕੁ ਬਚ ਗਏ ਸੀਗੇ। ਇਹ ਆਹ ਕੀ ਜੀ ਅੰਦਰ ਤੇ ਮੁੜਕੋ ਮੁੜਕੀ ਕੰਮ ਹੋਇਆ ਪਿਆ ਜੀ, ਦੇਖੋ ਕਿੰਨਾ ਮੁੜਕਾ। ਦੇਖਿਓ ਦਾਣੇ ਆ ਜਮਾਂ ਚਿੱਪ ਗਏ ਨਾਲ, ਚਲੋ ਖੁੱਲ੍ਹਾ ਛੱਡਤਾ। ਤੇ ਆਹ ਥੋੜ੍ਹੀ ਜਿਹੀ ਸਰੋਂ ਪਈ ਹੈ, ਇਹ ਪਈ ਰਹਿਣ ਦੇ, ਕੁਝ ਨਹੀਂ ਹੁੰਦਾ, ਆਪੇ ਖਾ ਲੂਗੇ ਜਿਹੜੇ ਜਾਨਵਰਾਂ ਨੇ ਖਾਣੇ ਹੋਣੇ। ਠੀਕ ਹੈ ਜੀ, ਚੋਬਰ ਬਲੌਗ ਕਾਫੀ ਵੱਡਾ ਹੋ ਗਿਆ, ਠੀਕ ਹੈ ਜੀ।
ਤੇ ਦਾਣਾ ਪਾਣੀ ਪਾਉਣ ਲੱਗੇ, ਮਿਲਦੇ ਆ ਜੀ। ਓਕੇ। ਆਹ ਦੇਖੋ ਕੀ ਹੋਣ ਦਿਆ, ਆਪਣਾ ਜੋੜਾ ਲੱਗਿਆ ਫੇਰ ਆਂਡੇ ਧਰਾਉਣ ਲਈ। ਜਿਸ ਹਿਸਾਬ ਨਾਲ ਇਹਨੇ ਆਂਡੇ ਧਰੇ, ਬੱਚੇ ਚਿੱਟੇ ਕੱਢੇ ਆ, ਐਤਕੀ ਸ਼ਾਇਦ ਇਹ ਰੱਤੇ ਕੱਢੂਗੀ। ਠੀਕ ਹੈ, ਦੇਖ ਲਓ ਜੀ, ਪੂਰੇ ਮਸਤ ਹੋਏ ਪਏ ਆ ਜਾਨਵਰ ਆਪਣੇ। ਲੈ ਵੀ ਹੋਇਆ ਕੰਮ ਚੋਬਰੋ, ਲੈ ਵੀ ਚੋਬਰੋ ਸੈੱਟ ਹੋ ਗਿਆ ਜੀ। ਤੇ ਸੁਖਬੀਰ ਨੂੰ ਫੋਨ ਕਰਦੇ ਆ, ਪੁੱਛਦੇ ਆ ਜੇ ਘਰੇ ਹੋਇਆ। ਠੀਕ ਹੈ, ਫਿਰ ਉਸੇ ਹਿਸਾਬ ਨਾਲ ਕਰ ਲਾਂਗੇ, ਜਾਣਾ ਹੋਇਆ ਤੇ ਚੱਲ ਜਾਂਗੇ। ਠੀਕ ਹੈ ਜੀ, ਮੈਂ ਇੱਕ ਵਾਰੀ ਕਰਦਾ ਵੀਡੀਓ ਬੰਦ ਤੇ ਫਿਰ ਬਾਬੇ ਬਾਅਦ ਚ ਮਿਲਦੇ ਹਾਂ। ਦਾਣਾ ਪਾਣੀ ਪਾਉਣ ਲੱਗਾ ਸਿੱਧਾ। ਓਕੇ ਜੀ। ਬਾਲੀ ਕੁੱਤੀ ਗਾਉਂ ਹੈ ਸਾਰੇ। ਹਾਂਜੀ, ਆ ਗਏ ਸੀਗੇ ਚੁੱਬਰ ਉੱਤੇ ਤੇ ਦਾਣਾ ਪਾਣੀ ਪਾਉਂਦੇ ਆ ਹੁਣ। ਤੇ ਬਾਕੀ ਤੁਹਾਨੂੰ ਦਿਖਾਉਣਾ ਮੈਂ ਸੈਟ ਵੀ ਕਿਵੇਂ ਹੋ ਗਿਆ। ਹੁਣ ਸਾਫ ਸਫਾਈ ਕੀਤੀ ਹੈ, ਭਾਂਡੇ ਵੀ ਧੋਤੇ ਸੀਗੇ, ਚੈੱਕ ਕਰੋ ਜੀ, ਜਮਾਂ ਸਾਫ ਕਰਤਾ ਸੀਗਾ, ਪਰ ਤਾਂ ਵੀ ਮੈਂ ਵੇਖੋ ਯਾਰ ਹੁਣ ਫੇਰ ਇੰਨੇ ਖੰਭ ਹੋ ਗਏ। ਹੁਣ ਸਾਫ ਕਰਕੇ ਗਿਆਗਾ ਤੇ ਦਾਣਾ ਰੱਖਦੇ ਆ ਜੀ। ਇੱਕ ਮਿੰਟ, ਮੈਂ ਟਰੇ ਤਿਆਰ ਕਰਨਾ। ਕਰ ਲਈ ਟਰੇ ਤਿਆਰ। ਆਇਓ ਪੁੱਤ ਓਏ, ਆਇਓ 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 ਆਇਓ। ਇਹ ਕੀ ਟੁੱਟ ਜਾਂਦੇ ਹੁਣ। ਆਇਓ, ਇਹ ਆਏ ਨਹੀਂ ਗਏ ਯਾਰ, ਕੀ ਚੱਕਰ ਆ ਗਿਆ ਜੀ? ਇੱਕ ਆ ਗਿਆ। ਠੀਕ ਹੈ। ਓਏ ਓ ਯਾਰ, ਫੇਰ ਹੋ ਗਈ ਇਹਨਾਂ ਦੀ ਫਾਈਟਿੰਗ ਸ਼ੁਰੂ ਸ਼ੁਰੂ ਸ਼ੁਰੂ। ਠੀਕ ਹੈ ਜੀ, ਤੇ ਕਰਦੇ ਹਾਂ ਵਲੌਗ ਐਂਡ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ ਬਾਬਿਓ। ਤੇ ਦਾਣੇ ਰੱਖਤੇ ਆ। ਠੀਕ ਹੈ ਜੀ, ਮਿਲਦੇ ਹਾਂ ਹੁਣ ਨੈਕਸਟ ਵੀਡੀਓ। ਟੇਕ, ਰੱਬ ਰਾਖਾ।